The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
2 ਦਸੰਬਰ 2025 ਦਿਨ ਮੰਗਲਵਾਰ, ਨਾਨਕਸ਼ਾਹੀ ਸੰਮਤ 557, ਮੱਘਰ ਮਹੀਨੇ ਦੀ 15 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਜ਼, ਜਿਨ੍ਹਾਂ ਨੇ ਸਰੀ, ਕੈਲਗਰੀ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ ਤੋਂ ਇਲਾਵਾ ਇੱਕ ਕਿਟਲਨ ਤੋਂ ਪਲੰਬਿੰਗ ਦੀਆਂ ਸੇਵਾਵਾਂ ਦਿੰਦੇ ਆ। ਸਮਾਨ ਤੁਸੀਂ ਇਹਨਾਂ ਤੋਂ ਕਿਸੇ ਵੀ ਤਰੀਕੇ ਦਾ ਪਲੰਬਿੰਗ ਦਾ ਲੈ ਸਕਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਇੱਕ ਕੈਨੇਡੀਅਨ ਸੁਰੱਖਿਆ ਮੁਲਾਜ਼ਮ ਦੀ, ਜਿਹਨੇ ਕਿ ਭਾਰਤ ਅਤੇ Canada ਸਰਕਾਰਾਂ ਤੇ ਮੁਕੱਦਮਾ ਕੀਤਾ ਹੈ, ਆਪਣੀ ਕਹਾਣੀ ਬਿਆਨੀ ਹੈ। ਆਰਸੀਐਮਪੀ ਅਤੇ ਸਾਥੀ ਏਜੰਸੀਆਂ ਨੇ ਰਲ ਕੇ Canada ਦੇ ਵਿੱਚ ਇੱਕ ਵੱਡਾ ਆਪਰੇਸ਼ਨ ਚਲਾਇਆ, ਬਹੁਤ ਹੀ ਵੱਡੀ ਪੱਧਰ ਦੇ ਉੱਤੇ ਕਈ ਕੁਆਂਟਲ ਡਰੱਗ ਫੜੀ ਹੈ। ਤੇ ਗੱਲ ਕਰਾਂਗੇ ਐਪਲ ਦੀ। ਐਪਲ ਫੋਨ ਬਣਾਉਣ ਵਾਲੀ ਕੰਪਨੀ, ਉਹਨਾਂ ਵੱਲੋਂ ਭਾਰਤ ਦੀ ਮੰਗ ਜਿਹੜੀ ਸੀ ਕਿ ਇੱਕ ਪ੍ਰੀ ਇੰਸਟਾਲ ਐਪ ਚਾਹੀਦੀ ਆ, ਉਹਨੂੰ ਨਕਾਰ ਦਿੱਤਾ ਆ। ਤੇ ਭਾਰਤੀ ਚੋਣ ਕਮਿਸ਼ਨਰ ਨੇ ਆਪਣਾ ਮਜ਼ਾਕ ਖੁਦ ਕਿੱਦਾਂ ਬਣਵਾਇਆ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ। ਇਮਰਾਨ ਖਾਨ ਬਿਲਕੁਲ ਸਹੀ ਸਲਾਮਤ ਹੈ, ਇਹਦੀ ਪੁਸ਼ਟੀ ਖੁਦ ਉਹਨਾਂ ਦੀ ਭੈਣ ਵੱਲੋਂ ਮਿਲ ਕੇ ਕਰ ਦਿੱਤੀ ਗਈ ਹੈ। ਅਖੀਰ 'ਚ ਗੱਲਬਾਤ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ, ਜਿਨ੍ਹਾਂ ਬਾਰੇ ਇਹ ਬਿਆਨ ਦਿੱਤਾ ਗਿਆ ਕਿ ਇਕੱਲਾ ਇਹ ਬੰਦਾ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਵਾਸਤੇ ਖਤਰਾ ਆ ਤੇ ਜੇਕਰ ਇਹਨੂੰ ਛੱਡਿਆ ਗਿਆ ਤਾਂ Punjab ਦੇ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਸਕਦੀ ਹੈ ਜੀ। ਪੂਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਹਨੇ ਇਹ ਗੱਲ ਕਹੀ ਹੈ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਅਤੇ ਭਾਰਤ ਦੇ ਦਰਮਿਆਨ ਕਸ਼ਮਕਸ਼ ਚੱਲਦੀ ਰਹੀ ਆ। ਬੇਸ਼ੱਕ ਮੌਜੂਦਾ ਸਰਕਾਰਾਂ ਵੱਲੋਂ ਇਹਨੂੰ ਘਟਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਮਨੁੱਖੀ ਅਧਿਕਾਰਾਂ ਨੂੰ, ਇੱਥੇ ਹੋਈ ਵਿਦੇਸ਼ੀ ਦਖਲਅੰਦਾਜ਼ੀ ਨੂੰ ਨਕਾਰ ਕੇ, ਪਰ ਫਿਰ ਵੀ ਜਿਹੜਾ ਪਿਛਲਾ ਬੀਤਿਆ ਸਮਾਂ ਆ, ਉਹਦੇ ਵਿੱਚ ਕੁਝ ਅਜਿਹੀਆਂ ਗੱਲਾਂ ਹੋਈਆਂ ਜਿਹੜੀਆਂ ਕਿ ਪਿੱਛਾ ਨਹੀਂ ਛੱਡ ਰਹੀਆਂ। ਮਸਲਨ ਸੀਬੀਐਸਏ, Canadian border service agency ਦੇ ਸੁਪਰੀਟੈਂਡੈਂਟ ਸੰਦੀਪ ਸਿੰਘ ਸਿੱਧੂ ਦੀ ਗੱਲ ਕਰੀਏ ਤਾਂ ਉਹਨਾਂ ਨੇ Canada ਅਤੇ ਭਾਰਤ ਸਰਕਾਰ ਦੇ ਉੱਤੇ ਮੁਕੱਦਮਾ ਦਾਇਰ ਕੀਤਾ ਕਿ ਉਹਨਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਪਿਛਲੇ ਸਾਲ ਅਕਤੂਬਰ ਮਹੀਨੇ ਸੰਦੀਪ ਸਿੰਘ ਸਿੱਧੂ ਦੇ ਉੱਤੇ ਮੁਸੀਬਤਾਂ ਦਾ ਪਹਾੜ ਡਿੱਗ ਪਿਆ ਸੀ, ਜਦੋਂ ਅਚਾਨਕ ਭਾਰਤੀ ਮੀਡੀਆ ਚੈਨਲਾਂ ਨੇ ਉਸ ਨੂੰ ਖਤਰਨਾਕ ਅੱਤਵਾਦੀ ਐਲਾਨ ਦਿੱਤਾ ਸੀ। ਇਹ ਕਿਹਾ ਗਿਆ ਸੀਗਾ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਖਤਰਨਾਕ ਖਾਲਿਸਤਾਨੀ ਨੂੰ ਗੌਰਮੈਂਟ ਦੇ ਵਿੱਚ ਨੌਕਰੀ ਦਿੱਤੀ ਹੋਈ ਆ ਤੇ ਇਹ ਕਿਹਾ ਗਿਆ ਸੀਗਾ ਕਿ ਇਹ ਬੰਦਾ ਭਾਰਤ ਤੋਂ ਭਗੌੜਾ ਆ ਤੇ ਇਹਨੇ ਬਹੁਤ ਸਾਰੀਆਂ ਅੱਤਵਾਦੀ ਘਟਨਾਵਾਂ ਨੂੰ ਅੰਜਾਮ ਦਿੱਤਾ ਹੋਇਆ ਤੇ ਅਜਿਹੇ ਬੰਦੇ ਨੂੰ Canada ਸਰਕਾਰ ਨੇ ਸਰਕਾਰੀ ਮੁਲਾਜ਼ਮ ਬਣਾ ਕੇ ਰੱਖਿਆ ਹੋਇਆ, ਜਦੋਂ ਕਿ ਸਰਾਸਰ ਝੂਠ ਸੀ। ਸੰਦੀਪ ਸਿੰਘ ਸਿੱਧੂ ਉਰਫ ਸਨੀ BC ਦੇ ਵਿੱਚ ਜੰਮਿਆ ਪਲਿਆ, ਐਬਸਫੋਰਡ ਦੇ ਵਿੱਚ ਉਹਨਾਂ ਦਾ ਫਾਰਮ ਆ। 20 ਸਾਲ ਤੋਂ ਵੱਧ ਸਮਾਂ ਸੀਬੀਐਸਏ ਦੇ ਨਾਲ ਕੰਮ ਕੀਤਾ, ਸੁਪਰੀਡੈਂਟ ਦੀ ਨੌਕਰੀ ਤੇ ਪਹੁੰਚਿਆ, ਪਰ ਕਿਉਂਕਿ ਸੰਦੀਪ ਸਿੰਘ ਸਿੱਧੂ ਇੱਕ ਆਮ ਨਾਂ ਆ ਤੇ ਉੱਧਰਲੇ ਮੀਡੀਏ ਨੂੰ ਟਰੂਡੋ ਨੂੰ ਬਦਨਾਮ ਕਰਨ ਲਈ ਕੁਝ ਚਾਹੀਦਾ ਸੀ, ਸੋ ਉਹਨਾਂ ਨੇ ਇਹਨੂੰ ਨਿਸ਼ਾਨਾ ਬਣਾਇਆ। ਇੱਥੋਂ ਤੱਕ ਕਿ ਇਹਦੇ ਪਰਿਵਾਰ ਨੂੰ, ਇਹਦੇ ਘਰ ਦੇ ਐਡਰੈਸ ਨੂੰ ਜਨਤਕ ਕੀਤਾ ਗਿਆ ਤੇ ਫਿਰ 1.5 ਬਿਲੀਅਨ ਦੀ ਆਬਾਦੀ ਵਾਲੇ ਮੁਲਕ ਦੇ ਵਿੱਚ ਲੋਕ ਕਿਸ ਤਰੀਕੇ ਦਾ ਵਿਹਾਰ ਕਰਦੇ ਆ ਆਨਲਾਈਨ, ਇਹ ਤੋਂ ਸਾਰੇ ਤੁਸੀਂ ਭਲੀ ਭਾਂਤ ਜਾਣਦੇ ਆ। ਸਿੱਟੇ ਵਜੋਂ ਸੰਦੀਪ ਸਿੰਘ ਸਿੱਧੂ ਨੂੰ ਜਿਹੜਾ ਆ ਉਹ ਸ਼ਰਾਬ ਦੇ ਵਿੱਚ ਡੁੱਬਣਾ ਪਿਆ, ਨੌਕਰੀ ਤੋਂ ਛੁੱਟੀਆਂ ਲੈਣੀਆਂ ਪਈਆਂ, ਪਰਿਵਾਰ ਦਾ ਫਿਕਰ ਹੋ ਗਿਆ, ਜਾਨ ਬਚਾਉਣ ਦੇ ਵਾਸਤੇ ਇੱਧਰ ਉੱਧਰ ਭੱਜਣਾ ਪਿਆ, ਪੁਲਿਸ ਕੋਲ ਜਾਣਾ ਪਿਆ। ਅਖੀਰ ਹੁਣ ਉਹਨੇ ਭਾਰਤ ਅਤੇ Canada ਸਰਕਾਰ ਤੇ ਮੁਕੱਦਮਾ ਕੀਤਾ ਆ ਕਿ ਇਹ ਬਹੁਤ ਵੱਡਾ ਧੱਕਾ ਉਹਦੇ ਨਾਲ ਕੀਤਾ ਗਿਆ ਜੀ। ਸੋ ਇਹਦੇ ਵਿੱਚ ਜਿਹੜੀਆਂ ਰਿਪੋਰਟਾਂ ਛਪਦੀਆਂ ਰਹੀਆਂ, ਪ੍ਰਕਾਸ਼ਿਤ ਹੁੰਦੀਆਂ ਰਹੀਆਂ, ਪ੍ਰਸਾਰਿਤ ਹੁੰਦੀਆਂ ਰਹੀਆਂ, ਉਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ Trudeau funded terrorist, dirty Canadian secret ਕਹਿੰਦੇ ਅਸੀਂ ਨੰਗੇ ਕਰ ਦੇਣੇ ਆ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸੰਦੀਪ ਸਿੰਘ ਸਿੱਧੂ ਨੂੰ ਸਭ ਗੁੱਸੇ ਵਾਲੀ ਗੱਲ ਇਹ ਆ, ਉਹ ਕਹਿੰਦੇ ਵੀ ਭਾਰਤ ਸਰਕਾਰ ਵੱਲੋਂ ਚਲਾਏ ਜਾਂਦੇ ਇਸ ਆਪਰੇਸ਼ਨ ਦੇ ਵਿੱਚ ਉਹਨੂੰ ਤਾਂ ਬਦਨਾਮ ਕੀਤਾ ਹੀ ਗਿਆ, ਪਰ ਸੀਬੀਐਸਏ ਵਾਲੇ ਵੀ ਉਹਦੇ ਨਾਲ ਨਹੀਂ ਖੜ੍ਹੇ, ਜਿਨ੍ਹਾਂ ਦੇ ਨਾਲ ਉਹ ਕੰਮ ਕਰਦਾ ਸੀਗਾ, ਦੇਸ਼ ਦੀ ਰੱਖਿਆ ਕਰਦਾ ਸੀਗਾ। ਇੱਥੋਂ ਤੱਕ ਕਿ Canada ਸਰਕਾਰ ਨੂੰ ਵੀ ਜੋ ਕਦਮ ਚੁੱਕਣੇ ਚਾਹੀਦੇ ਸੀ ਉਹਨਾਂ ਨੇ ਨਹੀਂ ਚੁੱਕੇ। ਇਸੇ ਕਰਕੇ ਉਹਨੇ ਹੁਣ ਦੋਵਾਂ ਮੁਲਕਾਂ ਦੀਆਂ ਸਰਕਾਰਾਂ ਨੂੰ ਅੰਟਾਰੀਓ ਦੀ ਅਦਾਲਤ ਦੇ ਵਿੱਚ ਘਸੀਟਿਆ ਆ ਤੇ ਦੋਸ਼ ਲਾਏ ਆ ਕਿ ਇਹਦੇ ਨਾਲ ਉਹਦੇ ਮਾਨਸਿਕ ਪੱਧਰ ਦੇ ਉੱਤੇ ਬੜਾ ਦੋਸ਼ ਪੈਦਾ ਹੋਇਆ ਆ, ਉਹ ਡਿਪਰੈਸ਼ਨ ਵਿੱਚ ਆ, ਐਂਗਜ਼ਾਇਟੀ ਚਲਾ ਜਾਂਦਾ ਆ ਤੇ ਉਹਦੀ ਸਿਹਤ ਲਗਾਤਾਰ ਜਿਹੜੀ ਆ ਉਹ ਡਿੱਗ ਰਹੀ ਆ। ਤੇ ਇਹਦੇ ਵਿੱਚ ਜਿਹੜੀਆਂ ਉਹਨੇ ਗੱਲਾਂ ਬਾਤਾਂ ਦੱਸੀਆਂ ਕਿ ਕਿਸ ਤਰੀਕੇ ਦੇ ਨਾਲ ਉਹਨੂੰ ਗਲਤ ਬਿਆਨੀ ਦਾ ਸ਼ਿਕਾਰ ਬਣਾਇਆ ਗਿਆ, ਡਿਸਇਨਫੋਰਮੇਸ਼ਨ ਤੇ ਮਿਸਇਨਫੋਰਮੇਸ਼ਨ ਫੈਲਾਈ ਗਈ। ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਭਾਰਤ ਵਾਲਿਆਂ ਵਾਸਤੇ ਕਿਸੇ ਵੀ ਬੰਦੇ ਨੂੰ ਟਾਰਗੇਟ ਕਰਨਾ ਤੇ ਉਦੋਂ ਬਾਅਦ ਦੇ ਵਿੱਚ ਉਹਦੇ ਬਾਰੇ ਗਲਤ ਜਾਣਕਾਰੀ ਫੈਲਾ ਦੇਣੀ, ਗੁੰਮਰਾਹਕੁੰਨ ਜਾਣਕਾਰੀ ਫੈਲਾ ਦੇਣੀ, ਕਿਉਂਕਿ ਉੱਥੇ ਜਿਹੜਾ ਬਾਹਰ ਬੈਠਾ ਬੰਦਾ ਆ ਕੋਈ ਕਰ ਨਹੀਂ ਸਕਦਾ ਕੁਝ ਵੀ, ਸਰਕਾਰਾਂ ਦੇ ਮਗਰ ਹੱਥ ਹੈਗੇ ਆ। ਸੋ ਜਿਹੜਾ ਮੀਡੀਆ ਆ ਉਹ ਵੀ ਖੁੱਲ੍ਹ ਕੇ ਜਿਹੜਾ ਕਿਸੇ ਨੂੰ ਬਦਨਾਮ ਕਰਦਾ ਆ। ਸੋ ਸੰਦੀਪ ਸਿੰਘ ਉਰਫ ਸਨੀ ਜਿਹੜੇ ਨੇ ਜੀ, ਤੇ ਉਹਨਾਂ ਨੇ ਕਿਹਾ ਕਿ ਮੈਨੂੰ ਸਿਰਫ ਇਸ ਕਰਕੇ ਨਿਸ਼ਾਨਾ ਬਣਾਇਆ ਗਿਆ ਕਿ ਮੇਰਾ ਨਾਂ ਜਿਹੜਾ ਆ ਉਹ ਸਿੱਖਾਂ ਵਾਲਾ ਆ। ਹਾਲਾਂਕਿ ਕਦੀ ਵੀ ਮੈਂ ਭਾਰਤ ਦੀ ਰਾਜਨੀਤੀ ਦੇ ਵਿੱਚ ਕੋਈ ਦਿਲਚਸਪੀ ਨਹੀਂ ਲਈ, ਇੱਥੇ ਲੋਕਲ ਵੀ ਕਿਸੇ ਜਥੇਬੰਦੀ ਨਾਲ ਤਾਲਮੇਲ ਨਹੀਂ ਰੱਖਿਆ, ਸਿਰਫ ਆਪਣੇ ਕੰਮ ਤੱਕ, ਆਪਣੇ ਪਰਿਵਾਰ ਤੱਕ ਮਤਲਬ ਰੱਖਿਆ। ਪਰ ਕਿਉਂਕਿ ਮੇਰਾ ਨਾਂ ਜਿਹੜਾ ਆ ਉਹ ਸਿੰਘ ਵਾਲਾ ਸੀਗਾ ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਇੱਕ ਬਹੁਤ ਵੱਡੇ ਅਦਾਰੇ 'ਚ ਨੌਕਰੀ ਕਰਦਾ ਸੀ, ਇਸ ਕਰਕੇ ਮੈਨੂੰ ਨਿਸ਼ਾਨਾ ਬਣਾਇਆ ਗਿਆ। ਤੇ ਕਹਿੰਦੇ ਚਾਹੀਦਾ ਤਾਂ ਇਹ ਸੀ ਕਿ ਮੇਰਾ ਅਦਾਰਾ ਮੇਰੀ ਮਦਦ ਕਰਦਾ, ਸੀਬੀਐਸਏ, ਪਰ ਉਲਟਾ ਜਿਹੜਾ ਆ ਉਹਨਾਂ ਵੱਲੋਂ ਸਾਥ ਨਹੀਂ ਦਿੱਤਾ ਗਿਆ। ਕਹਿੰਦੇ ਮੈਂ ਬਦਲੀ ਮੰਗੀ ਆਪਣੀ, ਮੈਨੂੰ ਪੋਰਟ ਆਫ ਵੈਨਕੂਵਰ ਲਾ ਦਿਓ, ਉੱਥੇ ਸਿਕਿਉਰਿਟੀ ਬਹੁਤ ਆ, ਮੇਰੀ ਜਾਨ ਬਚ ਸਕਦੀ ਆ, ਉਹ ਵੀ ਨਹੀਂ ਕੀਤਾ ਗਿਆ। ਉਲਟਾ ਮੇਰੇ ਨਾਲ ਕੰਮ ਕਰਦੇ ਜਿਹੜੇ ਅਧਿਕਾਰੀ ਸੀ ਹੋਰ, ਮੈਨੂੰ ਟਿੱਚਰਾਂ ਕਰਦੇ ਰਹੇ ਵੀ ਤੈਨੂੰ ਬੰਬ ਬਣਾਉਣਾ ਆਉਂਦਾ ਤੇ ਜਾਂ ਫਿਰ ਤੂੰ ਰਹੀ ਹਮਾਸ ਦੇ ਨਾਲ ਕੀ ਨਜ਼ਦੀਕੀਆਂ ਹੈਗੀਆਂ ਆ। ਸੋ ਕਹਿੰਦੇ ਵੀ ਇਸ ਤਰੀਕੇ ਦੇ ਨਾਲ ਮੈਨੂੰ ਬਹੁਤ ਮਾਨਸਿਕ ਪੱਧਰ 'ਤੇ ਸੀਬੀਐਸਏ ਵੱਲੋਂ ਜਾਂ ਉਹਨਾਂ ਦੇ ਅਧਿਕਾਰੀਆਂ ਵੱਲੋਂ ਵੀ ਪਰੇਸ਼ਾਨ ਕੀਤਾ ਗਿਆ ਤੇ ਲਗਾਤਾਰ ਭਾਰਤੀ ਚੈਨਲਾਂ ਦੇ ਉੱਤੇ ਖਬਰਾਂ ਚੱਲਦੀਆਂ ਰਹੀਆਂ। ਉਹੀ ਖਬਰਾਂ ਮੁੜ ਕੇ ਸੋਸ਼ਲ ਮੀਡੀਆ ਦੇ ਉੱਤੇ ਫੇਸਬੁੱਕ, ਇੰਸਟਾਗ੍ਰਾਮ, ਟਿਕਟੋਕ, WhatsApp ਦੇ ਉੱਤੇ ਆਉਂਦੀਆਂ ਰਹੀਆਂ, ਜਿਹਦੇ ਕਰਕੇ ਮੈਂ ਤੇ ਮੇਰਾ ਪਰਿਵਾਰ ਬਹੁਤ ਹੀ ਜ਼ਿਆਦਾ ਔਖੇ ਸਮੇਂ ਵਿੱਚੋਂ ਗੁਜ਼ਰੇ ਹਾਂ। ਮੈਂ ਐਬਸਫੋਰਡ ਪੁਲਿਸ ਦੀ ਸਹਾਇਤਾ ਲਈ ਵੀ ਗਿਆ, ਉਹਨਾਂ ਨੇ ਵੀ ਮੈਨੂੰ ਇਹੀ ਕਿਹਾ ਕਿ ਤੁਸੀਂ ਆਪਣੀ ਜਾਨ ਦਾ ਬਚਾਅ ਕਰੋ, ਗੱਡੀ ਬਦਲ ਕੇ ਕੰਮ 'ਤੇ ਜਾਇਆ ਕਰੋ, ਆਪਣੇ ਪਰਿਵਾਰ ਨੂੰ ਇੱਧਰ ਉੱਧਰ ਕਰ ਲਓ, ਘਰ ਬਦਲ ਲਓ। ਉਹ ਕਹਿੰਦੇ ਵੀ ਕੁੱਲ ਮਿਲਾ ਕੇ ਜੋ ਇੰਡੀਆ ਕਰ ਰਿਹਾ ਸੀ ਉਹਨੂੰ ਰੋਕਣ ਦੇ ਵਾਸਤੇ Canada ਦੇ ਕੋਲ ਕੋਈ ਸਮਰੱਥਾ ਨਹੀਂ ਸੀ ਤੇ ਹੁਣ ਇਹਦੇ ਵਾਸਤੇ ਉਹਨੂੰ ਹਾਰ ਕੇ ਕਾਨੂੰਨੀ ਸਹਾਰਾ ਲੈਣਾ ਪੈ ਰਿਹਾ ਆ। ਉਹ ਕਹਿੰਦੇ ਵੀ ਜਦੋਂ ਮੈਨੂੰ Canada ਦੀ ਸਭ ਤੋਂ ਵੱਡੀ ਲੋੜ ਸੀ ਉਸ ਵੇਲੇ ਮੈਨੂੰ ਇਕੱਲਾ ਛੱਡ ਦਿੱਤਾ ਗਿਆ ਆ, ਜਦੋਂ ਕਿ ਮੈਂ ਇੱਕ ਵੈਟਰਨ ਆਫੀਸਰ ਆ, ਬੜੀ ਮੈਂ ਦੇਸ਼ ਦੀ ਰਾਖੀ ਕੀਤੀ ਆ, ਮੇਰੇ ਖਾਤਰ Canada ਨੂੰ ਸਟੈਂਡ ਲੈਣਾ ਚਾਹੀਦਾ ਸੀਗਾ, ਪਰ ਉਹ ਸਟੈਂਡ ਜਿਹੜਾ ਨਹੀਂ ਲਿਆ ਗਿਆ। ਉਹਨਾਂ ਨੇ ਬੜੇ ਵਿਸਥਾਰ ਦੇ ਵਿੱਚ ਆਪਣੀ ਲਾਸੂਟ ਵਿੱਚ, ਮੁਕੱਦਮੇ 'ਚ ਦੱਸਿਆ ਕਿ ਭਾਰਤੀ ਫੌਜ ਦਾ ਇੱਕ ਸਾਬਕਾ ਅਧਿਕਾਰੀ ਮੇਜਰ ਗੌਰਵ ਆਰੀਆ, ਜਿਹੜਾ ਕਿ ਬਹੁਤ ਫੋਲੋਅਰਸ਼ਿਪ ਆ, ਉਹਦੇ ਵੱਲੋਂ ਇਹ ਸਾਰਾ ਕੁਝ ਸ਼ੁਰੂ ਕੀਤਾ ਗਿਆ। ਉਸ ਤੋਂ ਬਾਅਦ ਫਿਰ ਮੱਖੀ 'ਤੇ ਮੱਖੀ ਮਾਰਦਿਆਂ ਭਾਰਤ ਦੇ ਜਾਅਲੀ ਅਤੇ ਅਸਲੀ ਮੀਡੀਏ ਨੇ ਬਿਨਾਂ ਕੋਈ ਪੁਣ ਛਾਣ ਕੀਤਿਆਂ ਉਹ ਕਹਿੰਦੇ ਵੀ ਮੇਰੇ ਉੱਤੇ ਇਲਜ਼ਾਮ ਜਿਹੜੇ ਆ ਉਹ ਲਾਏ ਹੋਏ ਆ ਤੇ ਇਹਨਾਂ ਇਲਜ਼ਾਮਾਂ ਦੇ ਕਾਰਨ ਮੈਨੂੰ ਬਹੁਤ ਸਮਾਜਿਕ ਬਿਪਤਾ ਝੱਲਣੀ ਪਈ ਆ। ਤੇ ਉਹ ਕਹਿੰਦੇ ਵੀ ਜੋ ਕੁਝ ਵੀ ਹੋਇਆ ਇਹ ਪ੍ਰੋ ਮੋਦੀ ਇਨਫਲੂਐਂਸਰ ਵੱਲੋਂ ਸ਼ੁਰੂ ਕੀਤਾ ਗਿਆ ਅਤੇ ਭਾਰਤ ਸਰਕਾਰ ਦੇ ਯੋਜਨਾਬੱਧ ਕੰਮ ਦੇ ਅਧੀਨ ਇਹ ਸਾਰਾ ਕੁਝ ਹੋਇਆ ਆ। ਤੇ ਉਹ ਕਹਿੰਦੇ ਵੀ ਜਿਹੜੀਆਂ ਇੰਸਟਰਕਸ਼ਨਸ ਸੀਗੀਆਂ ਇਸ ਸੰਬੰਧੀ ਸਾਰੀਆਂ ਉਹ ਭਾਰਤ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੀਗੀਆਂ, ਇਸੇ ਕਰਕੇ ਮੈਂ ਭਾਰਤ ਸਰਕਾਰ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਧਿਰ ਬਣਾਇਆ ਆ। ਸੋ ਐਬਸਫੋਰਡ BC ਦੇ ਰਹਿਣ ਵਾਲੇ ਸੰਦੀਪ ਸਿੰਘ ਸਿੱਧੂ, ਉਹ ਕਹਿੰਦੇ ਵੀ ਬਿਨਾਂ ਕਿਸੇ ਗੱਲੋਂ ਹੀ ਇਸ ਤਰੀਕੇ ਦੇ ਨਾਲ ਇੱਕ ਚੰਗੇ ਭਲੇ ਵਿਅਕਤੀ ਨੂੰ ਬਦਨਾਮ ਕਰਨਾ ਜਿਹੜਾ, ਕਹਿੰਦੇ ਤੁਸੀਂ ਆਪ ਸੋਚ ਕੇ ਦੇਖ ਸਕਦੇ ਆ ਵੀ ਕਿਸ ਮੁਸੀਬਤ ਦੇ ਵਿੱਚੋਂ ਗੁਜ਼ਰਨਾ ਪੈ ਸਕਦਾ ਆ। ਉਹ ਕਹਿੰਦੇ ਵੀ 1.5 ਬਿਲੀਅਨ ਲੋਕ ਜਦੋਂ ਤੁਹਾਡੇ ਦੁਆਲੇ ਹੋ ਜਾਣ ਤਾਂ ਉਸ ਵੇਲੇ ਤੁਸੀਂ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਕਿਵੇਂ ਬਚਾਉਣਾ, ਤੁਸੀਂ ਇਹਦਾ ਅੰਦਾਜ਼ਾ ਲਾ ਸਕਦੇ ਆ। ਬਾਕੀ ਸਿੱਧੂ ਦੇ ਦੋਸ਼ ਜਿਹੜੇ ਆ ਬਿਲਕੁਲ ਸਹੀ ਨੇ, ਜਿਹੜੀ ਉਹ ਗੱਲ ਕਹਿ ਰਹੇ ਆ। ਇਸ ਤਰੀਕੇ ਦੇ ਨਾਲ ਉਹ ਪਹਿਲੇ ਨਹੀਂ ਹੈਗੇ। ਜਿਹੜੇ ਭਾਈ ਹਰਦੀਪ ਸਿੰਘ ਨਿੱਝਰ ਨੂੰ ਵੀ ਕਤਲ ਕੀਤਾ ਗਿਆ, ਉਹਦੇ ਬਾਰੇ ਵੀ ਬਹੁਤ ਕੁਝ ਗਲਤ ਜਿਹੜਾ ਆ ਪਹਿਲਾਂ ਫੈਲਾਇਆ ਗਿਆ, ਲੋਕਾਂ ਦੇ ਮਨਾਂ ਦੇ ਵਿੱਚ ਨੈਰੇਟਿਵ ਸਿਰਜਿਆ ਗਿਆ ਵੀ ਇੱਕ ਬਹੁਤ ਖੂੰਖਾਰ ਅੱਤਵਾਦੀ ਹੈ, ਜੋ ਕਿ ਲੋਕਲ ਇੱਥੇ ਰਹਿਣ ਵਾਲੇ ਲੋਕ ਚੰਗੀ ਤਰ੍ਹਾਂ ਜਾਣਦੇ ਸੀਗੇ ਵੀ ਉਹ ਇੱਕ ਬਹੁਤ ਹੀ ਹਾਰਡ ਵਰਕਿੰਗ ਪਲੰਬਰ ਸੀਗਾ, ਕੰਮ ਕਰਦਾ ਸੀਗਾ ਤੇ ਈਵਨ ਜਿਹੜੇ ਉਹਦੇ ਵਿਰੋਧੀ ਸੋਚ ਵਾਲੇ ਲੋਕ ਆ ਉਹ ਵੀ ਉਹਦਾ ਸਤਿਕਾਰ ਕਰਦੇ ਸੀਗੇ। ਪਰ ਜਦੋਂ ਕਿਸੇ ਨੂੰ ਬਦਨਾਮ ਕਰਨਾ ਹੋਵੇ ਤਾਂ ਫਿਰ ਇਸੇ ਤਰੀਕੇ ਕੀਤਾ ਜਾਂਦਾ ਆ। ਤੇ ਇਸ ਮਾਮਲੇ ਵਿੱਚ ਸ਼ਿਕਾਰ ਹੋਣ ਵਾਲਾ ਕੈਨੇਡੀਅਨ ਸੁਰੱਖਿਆ ਫੋਰਸਾਂ ਦਾ ਇੱਕ ਆਪਣਾ ਅਧਿਕਾਰੀ ਸੀਗਾ। ਸੋ ਜਿਹੜੀ ਇਹ ਭਾਰਤ ਸਰਕਾਰ ਵੱਲੋਂ, ਭਾਰਤੀ ਢਾਂਚੇ ਵੱਲੋਂ ਚਲਾਈ ਜਾਂਦੀ ਯੋਜਨਾਬੱਧ ਕੈਂਪੇਨ ਆ, ਇਹ ਸਿੱਧੂ ਦਾ ਕੀ ਇਹਨੇ ਟਰੂਡੋ ਨੂੰ ਨਹੀਂ ਬਖਸ਼ਿਆ ਹੈਗਾ। ਟਰੂਡੋ ਦੇ ਖਿਲਾਫ ਕਿੰਨਾ ਗਲਤ ਪ੍ਰਚਾਰ ਕੀਤਾ ਗਿਆ, ਇੱਥੋਂ ਤੱਕ ਕਿਹਾ ਗਿਆ ਕਿ ਟਰੂਡੋ ਜਦੋਂ ਭਾਰਤ ਗਏ ਉਹਦੇ ਜਹਾਜ਼ ਦੇ ਵਿੱਚੋਂ ਡਰੱਗ ਨਿਕਲੀ ਆ, ਉਹਦੇ ਅੱਤਵਾਦੀਆਂ ਦੇ ਨਾਲ ਲਿੰਕ ਆ, ਉਹਦੇ ਤੇ ਤਰ੍ਹਾਂ ਤਰ੍ਹਾਂ ਦੇ ਪਰਿਵਾਰਕ ਜਿਹੜੇ ਆ ਉਹ ਦੋਸ਼ ਲਾਏ ਗਏ, ਬਹੁਤ ਨੀਵੇਂ ਪੱਧਰ ਦੇ ਉੱਤੇ ਜਾ ਕੇ ਫੋਟੋਆਂ ਐਡਿਟ ਕਰ ਕਰਕੇ ਉਹਨੂੰ ਬਦਨਾਮ ਕੀਤਾ ਗਿਆ। ਸੋ ਹੁਣ ਗੱਲ ਇਹ ਹੈ ਕਿ ਭਾਰਤੀ ਰਾਜਦੂਤ ਅੱਜ ਵੀ ਮੌਜੂਦਾ ਸਰਕਾਰ ਦੇ ਦੌਰ ਵਿੱਚ ਟਰੂਡੋ ਦੇ ਸਹੀ ਦੋਸ਼ਾਂ ਨੂੰ ਵੀ ਇਸ ਤਰੀਕੇ ਦੇ ਨਾਲ ਕਾਊਂਟਰ ਕਰਦੇ ਆ ਕਿ ਜਿਵੇਂ ਟਰੂਡੋ ਝੂਠ ਬੋਲ ਰਿਹਾ ਹੋਵੇ। ਪਰ ਬੜੀ ਹੀ ਸ਼ਰਮਸਾਰੀ ਵਾਲੀ ਗੱਲ ਆ ਕਿ Canada ਸਰਕਾਰ, ਪ੍ਰਧਾਨ ਮੰਤਰੀ ਮਾਰਕ ਕਾਰਨੀ, ਵਿਦੇਸ਼ ਮੰਤਰੀ ਅਨੀਤਾ ਆਨੰਦ, ਪਬਲਿਕ ਸੇਫਟੀ ਮਿਨਿਸਟਰ ਗੈਰੀ ਅਨੰਦਸਾਗਰੇ ਮੋਹਰਿਓਂ ਜਵਾਬ ਨਹੀਂ ਦਿੰਦੇ ਹੈਗੇ ਵੀ ਤੁਸੀਂ ਇਹ ਝੂਠ Canada ਦੇ ਵਿੱਚ ਨਹੀਂ ਬੋਲ ਸਕਦੇ। ਆਰਸੀਐਮਪੀ ਨੇ ਕਿਹਾ ਹੋਇਆ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਕਿਹਾ ਹੋਇਆ, ਉਹ ਗੱਲਾਂ ਕੱਲੀਆਂ ਟਰੂਡੋ ਤੱਕ ਸੀਮਿਤ ਨਹੀਂ, ਸਬੂਤਾਂ ਸਹਿਤ ਭਾਰਤ ਨੂੰ ਦਿੱਤੀਆਂ ਜਾ ਚੁੱਕੀਆਂ। ਪਰ ਜੇਕਰ ਹੁਣ ਮੌਜੂਦਾ ਸਰਕਾਰ, ਕਾਰਨੀ ਸਰਕਾਰ, ਅਨੀਤਾ ਆਨੰਦ ਟਰੂਡੋ ਦੀ ਬੇਇੱਜ਼ਤੀ ਜਿਹੜੀ ਕਰਵਾਈ ਜਾਂਦੇ ਆ ਉਹਦੇ ਉਲਟ ਬੋਲਦੇ ਨਹੀਂ, ਤਾਂ ਫਿਰ ਸੰਦੀਪ ਸਿੰਘ ਸਿੱਧੂ ਜਾਂ ਜਿਹੜਾ ਆਮ ਕੈਨੇਡੀਅਨ ਨਾਗਰਿਕ ਉਹ ਕੀ ਪਾਣੀ ਹਾਰ ਆ? ਸੰਦੀਪ ਸਿੰਘ ਸਿੱਧੂ ਵੀ ਹਾਲੇ ਇੱਕ ਸਰਕਾਰੀ ਅਧਿਕਾਰੀ ਆ, ਉਹਦੀ ਵੀ ਪੁੱਛਗਿੱਛ ਹੋਣੀ ਚਾਹੀਦੀ ਸੀਗੀ। ਟਰੂਡੋ ਇੱਕ ਸਾਬਕਾ ਪ੍ਰਧਾਨ ਮੰਤਰੀ ਆ, ਉਹਦੇ ਉਲਟ ਲਾਏ ਜਾਂਦੇ ਦੋਸ਼ਾਂ ਦੇ ਖਿਲਾਫ Canada ਨੂੰ ਅੜਨਾ ਚਾਹੀਦਾ ਸੀਗਾ, ਪਰ ਇਹ ਨਹੀਂ ਹੋ ਰਿਹਾ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਜੇਕਰ ਇਹ ਵੱਡਿਆਂ ਅਹੁਦਿਆਂ ਵਾਲਿਆਂ ਨੂੰ ਬਚਾਇਆ ਨਹੀਂ ਜਾ ਰਿਹਾ ਮੌਜੂਦਾ ਸਰਕਾਰ ਵੱਲੋਂ, ਤੇ ਜੇਕਰ ਫਿਰ ਆਮ ਨਾਗਰਿਕ ਦੇ ਉੱਤੇ ਕੋਈ ਹਮਲਾ ਹੁੰਦਾ, ਉਹਦੇ ਬਾਰੇ ਕੋਈ ਮਿਸ ਇਨਫੋਰਮੇਸ਼ਨ, ਡਿਸਇਨਫੋਰਮੇਸ਼ਨ ਫੈਲਾਈ ਜਾਂਦੀ ਆ ਜਾਂ ਉਹਨੂੰ ਸਰੀਰਕ ਤੌਰ ਦੇ ਉੱਤੇ ਨੁਕਸਾਨ ਪਹੁੰਚਾਉਣ ਦੀ ਕੋਈ ਕੋਸ਼ਿਸ਼ ਹੁੰਦੀ ਆ, ਤਾਂ ਫਿਰ Canada ਸਰਕਾਰ ਕੀ ਕਰਨ ਜਾ ਰਹੀ ਆ? ਸੋ ਇੱਕ ਬਹੁਤ ਹੀ ਚਿੰਤਾਜਨਕ ਸਵਾਲ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਕੈਨੇਡੀਅਨ ਅਥਾਰਟੀਜ਼ ਦੀ। ਆਰਸੀਐਮਪੀ ਅਤੇ ਉਹਨਾਂ ਦੇ ਨਾਲ ਰਲ ਮਿਲ ਕੇ ਕੰਮ ਕਰਨ ਵਾਲੀਆਂ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ Canada ਦੇ ਬਹੁਤ ਸਾਰੇ ਮੁੰਡੇ ਕੁੜੀਆਂ ਨੂੰ ਤੇ ਮਰਦਾਂ ਔਰਤਾਂ ਨੂੰ ਨਸ਼ੇ ਦੇ ਰਾਹੀਂ ਮਰਨ ਤੋਂ ਬਚਾ ਲਿਆ ਆ, ਕਿਉਂਕਿ ਅੱਜ ਕੱਲ੍ਹ ਜਿਹੜੀ ਫੈਂਟਾਨਿਲ ਵਗੈਰਾ ਡਰੱਗ ਆ ਰਹੀ ਆ, ਇਹਦੇ ਨਾਲ ਬਹੁਤ ਸਾਰੇ ਲੋਕ ਓਵਰਡੋਜ਼ ਹੋ ਕੇ ਮਰਦੇ ਆ। ਸੋ ਇੱਕ ਆਪਰੇਸ਼ਨ ਜਿਹੜਾ ਜੀ ਫੈਂਟਾਨਿਲ ਸਪ੍ਰਿੰਟ 2.0 ਚਲਾਇਆ ਗਿਆ ਸੀ ਆਰਸੀਐਮਪੀ ਵੱਲੋਂ ਸਾਥੀ ਏਜੰਸੀਆਂ ਦੇ ਨਾਲ ਰਲ ਕੇ। ਇਹਦੇ ਵਿੱਚ ਕੁਆਂਟਲਾਂ ਦੇ ਹਿਸਾਬ ਨਾਲ ਡਰੱਗ ਫੜੀ ਗਈ ਆ। 386 ਕਿਲੋ ਫੈਂਟਾਨਿਲ, 6000 ਕਿਲੋ ਦੇ ਕਰੀਬ ਕੋਕੇਨ, 1700 ਕਿਲੋਗ੍ਰਾਮ ਦੇ ਕਰੀਬ ਮੈਥਾਫੈਟਾਮਾਈਨ। ਸੋ ਇਸ ਤੋਂ ਇਲਾਵਾ ਹੋਰ ਡਰੱਗਸ ਵੀ ਬਹੁਤ ਫੜੀਆਂ ਗਈਆਂ, ਕਿਉਂਕਿ ਇਹ ਬਹੁਤ ਜ਼ਿਆਦਾ ਮਾਰੂ ਡਰੱਗਸ ਨੇ। ਹਾਲਾਂਕਿ ਹਰੇਕ ਡਰੱਗ ਇਹ ਮਾਰੂ ਆ, ਪਰ ਇਹ ਜਿਹੜੀਆਂ ਜ਼ਿਆਦਾ ਓਵਰਡੋਜ਼ ਕਰਦੀਆਂ, ਫੈਂਟਨਲ, ਕੋਕੇਨ, ਮੈਥਾਫੈਟਾਮਾਈਨ, ਇਹਨਾਂ ਨੂੰ ਆਪਸ ਵਿੱਚ ਰਲਾ ਕੇ ਵੀ ਵੇਚਿਆ ਜਾਂਦਾ ਆ। ਤੇ ਆਰਸੀਐਮਪੀ ਦਾ ਇਹ ਆਪਰੇਸ਼ਨ 20 ਮਈ ਤੋਂ ਲੈ ਕੇ 31 ਅਕਤੂਬਰ, ਯਾਨੀ ਕਿ ਇਸੇ ਸਾਲ ਚੱਲਿਆ ਆ। ਤੇ ਇਹਦੇ ਵਿੱਚ ਉਹ ਕਹਿੰਦੇ ਵੀ 8136 ਦੇ ਕਰੀਬ 8000 ਤੋਂ ਉੱਪਰ ਗ੍ਰਿਫਤਾਰੀਆਂ ਹੋਈਆਂ, ਚਾਰਜ ਲੱਗੇ ਆ ਤੇ 13.5 ਮਿਲੀਅਨ ਡਾਲਰ ਦੇ ਕਰੀਬ ਨਕਦੀ ਵੀ ਫੜੀ ਗਈ ਆ। ਸੋ ਇਹ ਆਪਰੇਸ਼ਨ ਜਿਹੜਾ ਮੁੱਖ ਤੌਰ ਦੇ ਉੱਤੇ ਅੰਟਾਰੀਓ, BC ਅਤੇ ਕੁਬੈਕ ਵਿੱਚ ਚੱਲਿਆ। ਸਭ ਤੋਂ ਵੱਧ ਡਰੱਗ ਜਿਹੜੀ ਆ ਉਹ ਬਾਰਡਰਾਂ ਤੋਂ ਆਉਂਦੀ ਅਮਰੀਕਾ ਵਾਲੇ ਪਾਸਿਓਂ ਫੜੀ ਗਈ ਆ, ਜਿਹਦੇ ਵਿੱਚ ਅੰਟਾਰੀਓ ਦਾ ਪਹਿਲਾ ਨੰਬਰ ਆ, BC ਦਾ ਦੂਜਾ ਨੰਬਰ ਆ, ਕੁਬੈਕ ਵਾਲੇ ਤੀਜੇ ਨੰਬਰ ਦੇ ਉੱਤੇ ਚੱਲ ਰਹੇ ਆ ਜੀ। ਗੱਲ ਕਰੀਏ ਦੁਨੀਆ ਦੀ ਵੱਡੀ ਕੰਪਨੀ ਐਪਲ ਦੀ, ਤਾਂ ਜਿਵੇਂ ਕੱਲ੍ਹ ਭਾਰਤ ਸਰਕਾਰ ਨੇ ਆਦੇਸ਼ ਦਿੱਤੇ ਸੀਗੇ ਕਿ ਐਪਲ, ਸੈਮਸੰਗ, ਵੀਵੋ, ਐਪੋ ਜਾਂ ਜਿੰਨੀਆਂ ਵੀ ਹੋਰ ਕੰਪਨੀਆਂ ਆ, ਜੇਕਰ ਉਹਨਾਂ ਨੇ ਭਾਰਤ ਵਿੱਚ ਫੋਨ ਵੇਚਣੇ ਆ ਤਾਂ 90 ਦਿਨਾਂ ਦੇ ਅੰਦਰ ਅੰਦਰ ਇੱਕ ਸਰਕਾਰੀ ਐਪ ਜਿਹੜੀ ਆ, ਟਰੈਕਰ ਐਪ ਜਿਹੜੀ ਆ, ਉਹ ਆਪਣੇ ਫੋਨ ਦੇ ਵਿੱਚ ਪੱਕੀ ਇੰਸਟਾਲ ਕਰਕੇ ਭੇਜਣ, ਜਿਹੜੀ ਮੁੜ ਕੇ ਨਾ ਡਿਸੇਬਲ ਹੋ ਸਕੇ, ਨਾ ਡਿਲੀਟ ਹੋ ਸਕੇ, ਨਾ ਉਹਨਾਂ ਉੱਤੇ ਕੋਈ ਪਾਬੰਦੀ ਲੱਗ ਸਕੇ। ਤੇ ਇਹ ਸਰਕਾਰੀ ਐਪ ਜਿਹੜੀ ਆ ਹਰ ਹਾਲ ਉਹ ਕਹਿੰਦੇ 90 ਦਿਨਾਂ ਦੇ ਵਿੱਚ ਆਪਣੇ ਆਪਣੇ ਫੋਨਾਂ 'ਚ ਪਾਉਣੀ ਪਊਗੀ ਇਹਨਾਂ ਕੰਪਨੀਆਂ ਨੂੰ, ਤੇ ਜਿਹੜੇ ਫੋਨ ਪਹਿਲਾਂ ਵੇਚੇ ਹੋਏ ਆ ਉਹਨਾਂ ਦੇ ਵਿੱਚ ਸੌਫਟਵੇਅਰ ਅਪਡੇਟ ਦੇ ਰਾਹੀਂ ਇਹ ਐਪ ਇੰਸਟਾਲ ਕੀਤੀ ਜਾਵੇ। ਸੋ ਐਪਲ ਨੇ ਇਹਦੇ ਤੋਂ ਨਾ ਕਰਤੀ ਹੈ ਜੀ। ਉਹ ਕਹਿੰਦੇ ਵੀ ਇਹਦੇ ਨਾਲ ਲੋਕਾਂ ਦੀ ਪ੍ਰਾਈਵੇਸੀ ਨੂੰ ਖਤਰਾ ਆ, ਅਸੀਂ ਇਹ ਕੰਮ ਨਹੀਂ ਕਰ ਸਕਦੇ। ਸੋ ਇਹਦੇ ਉੱਤੇ ਹੁਣ ਗਾਹਾਂ ਸਰਕਾਰ ਕੀ ਐਕਸ਼ਨ ਲੈਂਦੀ ਹੈ, ਆਉਣ ਵਾਲਾ ਸਮਾਂ ਦੱਸੂਗਾ। ਪਰ ਇਹ ਗੱਲ ਹੈ ਕਿ ਲੋਕਾਂ ਦਾ ਗੁੱਸਾ ਬਹੁਤ ਵੱਧ ਰਿਹਾ ਆ। ਜਿਉਂ ਹੀ ਖਬਰਾਂ ਬਾਹਰ ਆਈਆਂ ਆ, ਲੋਕ ਜਿਹੜੇ ਸਰਕਾਰ ਦੇ ਉਲਟ ਬੋਲਣ ਲੱਗੇ ਆ। ਮੀਡੀਆ, ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੇ ਇਸ ਨੂੰ ਆਪਣੀ ਆਜ਼ਾਦੀ ਦੇ ਉੱਤੇ ਡਾਕਾ ਦੱਸਿਆ, ਤੇ ਫਿਰ ਮਜਬੂਰੀ ਦੇ ਵਿੱਚ ਜਿਹੜੇ ਯੂਨੀਅਨ ਮਿਨਿਸਟਰ ਫਾਰ ਕਮਿਊਨੀਕੇਸ਼ਨ ਨੇ ਜੋਤੀ ਰਾਓ ਸਿੰਧੀਆ, ਉਹਨਾਂ ਨੂੰ ਇਹ ਕਹਿਣਾ ਪਿਆ ਕਿ ਅਸੀਂ ਇਹ 'ਤੇ ਵਿਚਾਰ ਕਰ ਰਹੇ ਹਾਂ ਕਿ ਸ਼ਾਇਦ ਆਪਾਂ ਇਹਨੂੰ ਆਪਸ਼ਨਲ ਕਰ ਦਈਏ, ਮਤਲਬ ਕਿ ਲਾਜ਼ਮੀ ਨਾ ਹੋਵੇ ਹਰੇਕ ਲਈ ਇੰਸਟਾਲ ਕਰਨੀ, ਸ਼ਾਇਦ ਇਹਨੂੰ ਆਪਸ਼ਨਲ ਕਰ ਦਈਏ ਵੀ ਤੁਹਾਡੀ ਮਰਜ਼ੀ ਆ, ਤੁਸੀਂ ਲੋਡ ਕਰਨੀ ਆ ਤਾਂ ਕਰ ਲਓ, ਨਹੀਂ ਤਾਂ ਨਾ ਸਹੀ। ਪਰ ਫਿਰ ਵੀ ਜਿਹੜਾ ਮਹਿਕਮਾ ਆ ਉਹਨਾਂ ਦਾ, ਉਹ ਹੱਲੇ ਵੀ ਇਸ ਗੱਲ ਦੇ ਉੱਤੇ ਬਜ਼ਿੱਦ ਆ ਕਿ ਜਿੰਨੇ ਵੀ ਫੋਨ ਬਣਾਉਣ ਵਾਲੀਆਂ ਕੰਪਨੀਆਂ ਦੇ ਮਾਲਕ ਨੇ, ਉਹ ਇਹ ਗੱਲ ਪੱਕੇ ਤੌਰ ਦੇ ਉੱਤੇ ਇਨਸ਼ੋਰ ਕਰਨ ਕਿ ਸੰਚਾਰ ਸਾਥੀ ਐਪ ਜਿਹੜੀ ਆ ਉਹ ਪ੍ਰੀ ਇੰਸਟਾਲ ਹੋਣੀ ਚਾਹੀਦੀ ਆ ਪਹਿਲਾਂ, ਜਦੋਂ ਫੋਨ ਆਉਣਾ ਭਾਰਤ ਵਿੱਚ ਉਹਦੇ ਵਿੱਚ ਹੋਣੀ ਚਾਹੀਦੀ ਆ ਵਿਕਣ ਤੋਂ ਪਹਿਲਾਂ, ਤੇ ਜਿਹੜੇ ਫੋਨ ਆਲਰੇਡੀ ਵਿਕੇ ਹੋਏ ਉਹਨਾਂ ਦੇ ਸੌਫਟਵੇਅਰ ਅਪਡੇਟ ਕਰਕੇ ਵਿੱਚ ਪਾਓ। ਸੋ ਇਸ ਗੱਲ ਦਾ ਰੇੜਕਾ ਜਿਹੜਾ ਆ ਕਾਫੀ ਚੱਲ ਰਿਹਾ। ਹੋ ਸਕਦਾ ਇਸ ਸੰਬੰਧੀ ਗੱਲ ਭਾਰਤੀ ਸੁਪਰੀਮ ਕੋਰਟ ਤੱਕ ਵੀ ਚਲੀ ਜਾਵੇ।
ਭਾਰਤ ਦੇ ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਫੜ੍ਹ ਮਾਰ ਦਿੱਤੀ ਬਹੁਤ ਵੱਡੀ ਕਿ ਜਿਹੜਾ ਭਾਰਤੀ ਚੋਣ ਪ੍ਰਬੰਧ ਆ, ਇਹਦਾ ਡੰਕਾ ਪੂਰੀ ਦੁਨੀਆ 'ਚ ਵੱਜ ਰਿਹਾ ਆ। ਹਾਲਾਂਕਿ ਭਾਰਤ ਦੇ ਖੁਦ ਦੇ ਲੋਕ ਕਹਿ ਰਹੇ ਆ ਕਿ ਜੇਕਰ ਵਾਰ-ਵਾਰ ਮੋਦੀ ਹੁਣੀ ਜਿੱਤ ਰਹੇ ਆ ਤਾਂ ਇਹਦੇ ਵਿੱਚ ਬਹੁਤ ਵੱਡਾ ਦੋਸ਼ ਜਿਹੜਾ ਚੋਣ ਕਮਿਸ਼ਨਰ ਦਾ ਆ, ਉਹ ਫੇਵਰ ਕਰ ਰਹੇ ਆ, ਇੱਕ ਪਾਸੇ ਚੱਲ ਰਹੇ ਆ, ਪੱਖਪਾਤੀ ਆ। ਪਰ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਤਾਂ ਜੀ ਬਹੁਤ ਦੁਨੀਆ ਦੇ ਵਿੱਚ ਮਾਣ ਸਨਮਾਨ ਮਿਲ ਰਿਹਾ ਕਿ ਇਹ ਤਾਂ ਬਹੁਤ ਵਧੀਆ ਚੋਣ ਪ੍ਰਬੰਧ ਚਲਾ ਰਹੇ ਆ। Institute for Democracy and Electoral Assistance, ਜਿਹੜੀ ਕਿ ਇੰਟਰਨੈਸ਼ਨਲ ਆਈਡੀਆ ਵਾਲੇ ਨੇ, ਉਹਨਾਂ ਨੇ ਕਹਿੰਦੇ ਭਾਰਤ ਨੂੰ ਚੇਅਰਮੈਨੀ ਲਈ ਸੱਦਾ ਦਿੱਤਾ ਇਹ ਦੇਖ ਕੇ ਕਿ ਵੀ ਇਹ ਤਾਂ ਪ੍ਰੋਗਰਾਮ ਬਹੁਤ ਵਧੀਆ ਚਲਾ ਰਹੇ ਆ, ਚੋਣ ਪ੍ਰਬੰਧ, ਚੋਣਾਂ ਬਹੁਤ ਵਧੀਆ ਕਰਾਉਂਦੇ ਆ ਜੀ। ਪਰ ਲੋਕਾਂ ਨੇ ਤੇ ਖੋਜੀ ਲੋਕਾਂ ਨੇ ਇਹਦਾ ਜਲੂਸ ਕੱਢ ਦਿੱਤਾ, ਕਿਉਂਕਿ ਇਹ ਪਹਿਲਾਂ ਤੋਂ ਹੀ ਤੈਅ ਸੀਗਾ। ਇਹ ਹਰ ਸਾਲ ਮੁਲਕ ਬਦਲ ਕੇ ਜਿਹੜੀ ਆ ਚੇਅਰਮੈਨੀ ਜਾਂਦੀ ਆ, ਪਹਿਲਾਂ ਤੋਂ ਹੀ ਜਿਹੜੀ ਆ ਵਾਰੀ ਆ ਭਾਰਤ ਦੀ ਆਉਣੀ ਸੀਗੀ ਤੇ ਪਹਿਲਾਂ ਤੋਂ ਹੀ ਤੈਅ ਸੀਗਾ। ਜਿਹੜੀ ਇਹ ਚੇਅਰ ਹੈਗੀ ਆ ਰੋਟੇਸ਼ਨਲ ਆ, ਮਤਲਬ ਕਿ ਵਾਰੋ ਵਾਰੀ ਕਦੀ ਕਿਸੇ ਮੁਲਕ ਕੋਲ ਚਲ ਜਾਂਦੀ ਆ, ਕਦੀ ਕਿਸੇ ਕੋਲ ਚਲੇ ਜਾਂਦੀ ਆ। ਤੇ ਕਈ ਸਾਲਾਂ ਤੋਂ ਜਿਹੜੀ ਇਹ ਗੱਲ ਤੈਅ ਹੋਈ ਸੀਗੀ ਕਿ ਰੋਟੇਸ਼ਨ ਜਿਹੜੀ ਆ ਉਹ ਆਉਣੀ ਆ। 2033 ਦੇ ਵਿੱਚ ਫਿਰ ਭਾਰਤ ਦੇ ਕੋਲ ਇੱਕ ਵਾਰ ਫਿਰ ਰੋਟੇਸ਼ਨ ਦੇ ਵਿੱਚ ਚੇਅਰਮੈਨੀ ਆ ਜਾਣੀ ਆ। ਸੋ ਇਹਦੇ ਵਿੱਚ ਚੋਣ ਕਮਿਸ਼ਨ ਦਾ ਕੋਈ ਵੀ ਯੋਗਦਾਨ ਨਹੀਂ ਆ, ਪਰ ਭਾਰਤ ਦੇ ਮੁੱਖ ਚੋਣ ਕਮਿਸ਼ਨਰ ਨੇ ਇਸ ਤਰੀਕੇ ਗਲਤ ਬਿਆਨੀ ਕਰਕੇ, ਫੜ੍ਹ ਮਾਰ ਕੇ, ਆਪਣੀ ਪਿੱਠ ਆਪਣੀ ਆਪ ਥਪਥਪਾ ਕੇ ਆਪਣਾ ਜਲੂਸ ਕਢਵਾ ਲਿਆ ਕਿ ਉਹਨਾਂ ਕੋਲ ਕਿੰਨੀ ਕੁ ਜਿਹੜੀ ਲਿਆਕਤ ਆ ਤੇ ਕਿੰਨਾ ਕੁ ਉਹਨੂੰ ਦੁਨੀਆਂਦਾਰੀ ਦਾ ਪਤਾ ਆ। ਸੋ ਇਹ ਜਿਹੜੇ ਚੋਣ ਕਮਿਸ਼ਨਰ ਨੇ, ਇਹਨਾਂ ਦੇ ਉੱਤੇ ਕਈ ਵਾਰੀ ਦੋਸ਼ ਲੱਗ ਚੁੱਕੇ ਆ ਕਿ ਇਹ ਪੱਖਪਾਤੀ ਆ ਤੇ ਨਾਲ ਦੀ ਨਾਲ ਹੁਣ ਉਹਨਾਂ ਨੇ ਆਪਣੀ ਸਿਆਣਪ ਦਾ ਜਲੂਸ ਵੀ ਕਢਾ ਲਿਆ ਜੀ। ਗੱਲ ਆਪਾਂ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਕਰੀਏ ਤਾਂ ਪਿਛਲੇ ਕਈ ਹਫ਼ਤਿਆਂ ਤੋਂ ਅਫਵਾਹਾਂ ਚੱਲ ਰਹੀਆਂ ਸੀ ਕਿ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ, ਜੇਲ੍ਹ ਦੇ ਵਿੱਚ ਹੀ ਉਹ ਫਾਂਸੀ ਤੇ ਲਾ ਦਿੱਤੇ ਗਏ ਆ, ਉਹਨਾਂ ਦੀ ਦੇਹ ਸਪੁਰਦੇ ਖਾਕ ਕਰ ਦਿੱਤੀ ਗਈ ਆ। ਉਹਨਾਂ ਦਾ ਆਪਣਾ ਪਰਿਵਾਰ, ਜਿਹਨਾਂ ਦੇ ਵਿੱਚ ਉਹਨਾਂ ਦੀਆਂ ਭੈਣਾਂ ਤੱਕ ਸ਼ਾਮਲ ਸੀ, ਉਹ ਇਹ ਦੋਸ਼ ਲਾ ਰਹੇ ਸੀਗੇ, ਜਿਸ ਕਰਕੇ ਅਫਵਾਹਾਂ ਦਾ ਬਾਜ਼ਾਰ ਬਹੁਤ ਗਰਮ ਸੀਗਾ। ਪਰ ਹੁਣ ਪਾਕਿਸਤਾਨ ਦੀ ਸਰਕਾਰ ਨੇ ਉਹਨਾਂ ਦੀ ਇੱਕ ਭੈਣ ਨੂੰ ਉਹਨਾਂ ਨਾਲ ਮਿਲਣ ਦੀ ਇਜਾਜ਼ਤ ਦੇ ਦਿੱਤੀ, ਜਿਸ ਨੇ ਬਾਅਦ ਵਿੱਚ ਜੇਲ੍ਹ ਤੋਂ ਬਾਹਰ ਆ ਕੇ ਦੱਸਿਆ ਕਿ ਇਮਰਾਨ ਖਾਨ ਸਹੀ ਸਲਾਮਤ ਨੇ ਤੇ ਇਹ ਸਾਰੀਆਂ ਅਫਵਾਹਾਂ ਮਹਿਜ਼ ਝੂਠ ਨੇ ਜੀ। ਸੋ ਉਹਨਾਂ ਦੀ ਭੈਣ ਉਜ਼ਮਾ ਖਾਨ ਨੇ ਇਮਰਾਨ ਖਾਨ ਦੇ ਨਾਲ ਮੁਲਾਕਾਤ ਕੀਤੀ ਜੇਲ੍ਹ ਵਿੱਚ, ਜੋ ਤਕਰੀਬਨ ਅੱਧਾ ਘੰਟਾ ਚੱਲੀ ਹੈ, ਤੇ ਉਸ ਤੋਂ ਬਾਅਦ ਆ ਕੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਮਰਾਨ ਖਾਨ ਸਹੀ ਸਲਾਮਤ ਆ, ਪਰ ਉਹ ਬਹੁਤ ਗੁੱਸੇ ਵਿੱਚ ਆ ਕਿ ਪਾਕਿਸਤਾਨ ਦੇ ਫੌਜ ਮੁਖੀ ਆਸਿਮ ਮੁਨੀਰ ਦੇ ਕਰਕੇ ਉਹਨਾਂ ਦੇ ਬਹੁਤ ਮਾਨਸਿਕ ਤਸ਼ੱਦਦ ਢਾਇਆ ਜਾ ਰਿਹਾ। ਆਪਣਾ ਸਾਰਾ ਦਿਨ ਉਹ ਕਮਰੇ ਵਿੱਚ ਬਤੀਤ ਕਰਦੇ ਆ, ਜਿਹਦੇ ਨਾਲ ਬਹੁਤ ਸਾਰਾ ਜਿਹੜਾ ਕੰਮ ਹੈਗਾ ਉਹ ਨਹੀਂ ਕਰ ਸਕਦੇ ਹੈਗੇ, ਬਾਹਰੀ ਦੁਨੀਆ ਦੇ ਨਾਲ ਕੋਈ ਸੰਪਰਕ ਨਹੀਂ ਹੈਗਾ ਤੇ ਅਜਿਹੇ ਦੇ ਵਿੱਚ ਉਹਨਾਂ ਦੇ ਸਮਰਥਕ ਜਿਹੜੇ ਨੇ ਬਹੁਤ ਬੇਚੈਨ ਨੇ ਜੀ, ਤੇ ਉਹਨਾਂ ਦੇ ਪਰਿਵਾਰ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ ਤੇ ਪਰੇਸ਼ਾਨ ਕੀਤਾ ਜਾ ਰਿਹਾ ਆ। ਪਰ ਹੁਣ ਕੁੱਲ ਮਿਲਾ ਕੇ ਗੱਲ ਬਾਹਰ ਆ ਗਈ ਆ, ਉਹਨਾਂ ਦੀਆਂ ਭੈਣਾਂ ਨੇ ਆ ਕੇ ਦੱਸ ਦਿੱਤਾ ਮੀਡੀਏ ਨੂੰ ਕਿ ਇਹ ਸਾਰਾ ਕੁਝ ਅਫਵਾਹਾਂ ਸੀਗੀਆਂ, ਇਮਰਾਨ ਖਾਨ ਤੰਗ ਜ਼ਰੂਰ ਨੇ ਅੰਦਰ, ਪਰ ਸਹੀ ਸਲਾਮਤ ਨੇ, ਜਿਉਂਦੇ ਨੇ।
ਅਖੀਰ ਦੇ ਵਿੱਚ ਗੱਲਬਾਤ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ, ਖਡੂਰ ਸਾਹਿਬ ਹਲਕੇ ਤੋਂ ਐਮਪੀ, ਜਿਨ੍ਹਾਂ ਨੂੰ ਧੱਕੇ ਨਾਲ ਐਨਐਸਏ ਲਾ ਕੇ ਆਪਣੇ ਹੀ ਕਾਨੂੰਨ, ਆਪਣੇ ਹੀ ਸੰਵਿਧਾਨ ਦੀ ਅਵਗਿਆ ਕਰਕੇ ਭਾਰਤ ਸਰਕਾਰ ਲਗਾਤਾਰ ਅੰਦਰ ਰੱਖ ਰਹੀ ਹੈ। Punjab ਸਰਕਾਰ, ਭਗਵੰਤ ਮਾਨ ਸਰਕਾਰ ਪੂਰਾ ਯੋਗਦਾਨ ਪਾ ਰਹੀ ਹੈ। ਹੁਣ ਵੀ ਜਦੋਂ ਅਦਾਲਤ ਨੇ ਪੁੱਛਿਆ ਕਿ ਜਿਹੜੀ ਉਹਨਾਂ ਦੀ ਪਰੋਲ ਦੀ ਅਰਜ਼ੀ ਆ ਕਿ ਮੈਂ 1 ਦਸੰਬਰ ਤੋਂ 19 ਦਸੰਬਰ ਤੱਕ ਚੱਲ ਰਹੇ ਸੰਸਦ ਦੇ ਸੈਸ਼ਨ ਵਿੱਚ ਐਜ਼ ਏ ਐਮਪੀ ਹਿੱਸਾ ਲੈਣਾ, ਕਿਉਂਕਿ ਉਹਨਾਂ ਨੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਕਰਨੀ ਆ, ਜੋ ਫੰਡਸ ਵਗੈਰਾ ਨੇ ਉਹ ਵੰਡਣੇ ਨੇ, ਪਰ ਪਰੋਲ ਰੱਦ ਕਰ ਦਿੱਤੀ ਗਈ। ਵਕੀਲ ਨੇ ਜਦੋਂ ਕਾਰਨ ਪੁੱਛਿਆ, ਉਲਟਾ ਅਦਾਲਤ ਨੇ ਫਿਰ ਸਰਕਾਰਾਂ ਨੂੰ ਪੁੱਛਿਆ ਕਿ ਤੁਹਾਡਾ ਪਰੋਲ ਰੱਦ ਕਰਨ ਦਾ ਆਧਾਰ ਕੀ ਆ? ਤਾਂ ਕਮਾਲ ਦੀ ਗੱਲ ਇਹ ਹੋਈ ਕਿ Punjab ਸਰਕਾਰ ਦੇ ਆਪਣੇ ਜਿਹੜੇ ਚੁਣੇ ਹੋਏ ਐਡਵੋਕੇਟ ਜਨਰਲਸ ਨੇ, ਅਟਾਰਨੀ ਜਨਰਲਸ ਨੇ, ਉਹਨਾਂ ਦੀ ਥਾਂ ਦੇ ਉੱਤੇ ਇੱਕ ਬਾਹਰੋਂ ਵਕੀਲ ਲਿਆਂਦਾ ਗਿਆ, ਬਹੁਤ ਹੀ ਵੱਡਾ ਵਕੀਲ ਜਿਨ੍ਹਾਂ ਦਾ ਨਾਂ ਹੈਗਾ ਅਨੁਪਮ ਗੁਪਤਾ, ਜਿਹੜੇ ਕਿ ਲਿਬਰਾਹਨ ਕਮਿਸ਼ਨ ਦੇ ਵਿੱਚ ਵੀ ਬਾਬਰੀ ਮਸਜਿਦ ਵਾਲੇ ਮਾਮਲੇ 'ਚ ਕੰਮ ਕਰ ਚੁੱਕੇ ਆ, ਸੁਪਰੀਮ ਕੋਰਟ ਦੇ ਵੱਡੇ ਕੇਸਾਂ ਵਿੱਚ ਕੰਮ ਕਰਦੇ ਆ, ਬਹੁਤ ਹੀ ਮਹਿੰਗੇ ਤੇ ਜਿਹੜੇ ਉਹ ਵਕੀਲ ਨੇ। ਸੋ ਕਮਾਲ ਦੀ ਗੱਲ ਇਹ ਹੋਈ ਕਿ ਆਪਣੇ Punjab ਸਰਕਾਰ ਦੇ ਵਕੀਲ ਛੱਡ ਕੇ ਇੱਕ ਮਹਿੰਗੇ ਵਕੀਲ ਦੀਆਂ ਸੇਵਾਵਾਂ ਲਈਆਂ ਗਈਆਂ, ਕਿਉਂਕਿ Punjab ਸਰਕਾਰ ਨੂੰ ਪਤਾ ਵੀ ਜਿਹੜੇ ਵਕੀਲ ਅਸੀਂ ਰੱਖੇ ਹੋਏ ਆ ਇਹ ਸਿਫਾਰਸ਼ੀ ਆ, ਇਹ ਕਦੇ ਕੋਈ ਪੁੱਠੀ ਨਾ ਪਾ ਦੇਣ ਜਾ ਕੇ ਤੇ ਜਿਹਦੇ ਕਰਕੇ ਜ਼ਮਾਨਤ ਨਾ ਮਿਲ ਜਾਵੇ। ਇਸ ਕਰਕੇ ਮਹਿੰਗਾ ਜਿਹੜਾ ਵਕੀਲ ਲਿਆਂਦਾ ਗਿਆ ਤੇ ਉਹਨੇ ਆਉਂਦਿਆਂ ਇਹ ਦਲੀਲ ਦਿੱਤੀ ਹੈ ਕਿ ਜੇਕਰ ਅੰਮ੍ਰਿਤਪਾਲ ਸਿੰਘ ਨੂੰ ਛੱਡਿਆ ਗਿਆ ਤਾਂ ਉਹਦੇ ਇੱਕ ਭਾਸ਼ਣ ਦੇ ਨਾਲ ਪੰਜਾਂ ਦਰਿਆਵਾਂ ਨੂੰ ਅੱਗ ਲੱਗ ਸਕਦੀ ਹੈ ਜੀ। ਸੋ ਵਕੀਲ ਅਨੁਪਮ ਗੁਪਤਾ ਉਹ ਕਹਿੰਦੇ ਵੀ ਜੇਕਰ ਅੰਮ੍ਰਿਤਪਾਲ ਨੂੰ ਛੱਡਿਆ ਗਿਆ, ਉਹਨੂੰ ਕੋਈ ਵੀ ਮੰਚ ਦੇ ਦਿੱਤਾ ਗਿਆ, ਚਾਹੇ ਉਹ ਸਰੀਰਕ ਤੌਰ ਦੇ ਉੱਤੇ ਬਾਹਰ ਆ ਜਾਵੇ, ਚਾਹੇ ਉਹ ਵਰਚੁਅਲੀ ਕਿਸੇ ਉਹਦੀ ਸਪੀਚ ਜਾਂ ਕੋਈ ਭਾਸ਼ਣ ਉਹਦਾ ਬਾਹਰ ਆ ਜਾਵੇ, ਇਹ ਮੁਲਕ ਵਾਸਤੇ ਬਹੁਤ ਵੱਡਾ ਖਤਰਾ ਸਿੱਧ ਹੋ ਸਕਦੀ ਆ। ਤੇ ਜੇਕਰ ਉਹਨੂੰ ਕੋਈ ਪਾਰਲੀਮੈਂਟ ਤੋਂ ਬਾਹਰ ਜਾਂ ਅੰਦਰ ਰਾਸ਼ਟਰੀ ਜਾਂ ਅੰਤਰਰਾਸ਼ਟਰੀ ਮੰਚ ਪਲੇਟਫਾਰਮ ਮਿਲ ਜਾਂਦਾ ਆ ਤਾਂ ਦੇਸ਼ ਦੀ ਸੁਰੱਖਿਆ ਲਈ ਬਹੁਤ ਵੱਡਾ ਖਤਰਾ ਆ, ਭਾਰਤ ਅਤੇ Punjab ਦੀ ਹੋਂਦ ਨੂੰ ਬਹੁਤ ਖਤਰਾ ਖੜ੍ਹਾ ਹੋ ਜਾਊਗਾ, ਦੇਸ਼ ਦੇ ਟੁਕੜੇ ਹੋ ਸਕਦੇ ਆ ਜੀ। ਸੋ ਮਤਲਬ ਕਿ ਅੰਮ੍ਰਿਤਪਾਲ ਸਿੰਘ ਐਡੀ ਵੱਡੀ ਚੀਜ਼ ਬਣਾ ਦਿੱਤੀ ਗਈ ਹੈ ਅਨੁਪਮ ਗੁਪਤਾ ਵੱਲੋਂ ਕਿ ਜੇਕਰ ਉਹ ਛੱਡਿਆ ਗਿਆ ਤਾਂ ਇਕੱਲਾ ਹੀ ਭਾਰਤ ਦੇ ਟੁਕੜੇ ਕਰ ਸਕਦਾ ਆ। ਸੋ ਭਾਰਤ ਕਿੰਨਾ ਕੁ ਕਮਜ਼ੋਰ ਹੋ ਚੁੱਕਾ ਆ, ਇਹ ਅਨੁਪਮ ਗੁਪਤਾ ਹੀ ਦੱਸ ਰਿਹਾ ਕਿ ਇੱਕ ਬੰਦੇ ਦੇ ਹੱਥ 'ਚ ਤਾਕਤ ਆ ਕਿ ਉਹ ਇਕੱਲਾ ਹੀ ਭਾਰਤ ਦੇ ਟੁਕੜੇ ਟੁਕੜੇ ਕਰ ਸਕਦਾ ਆ। ਸੋ ਅਸਲ ਦੇ ਵਿੱਚ ਗੱਲ ਇਹੀ ਹੈ ਕਿ ਇਸ ਵੇਲੇ Punjab ਦੇ ਰਾਜਸੀ ਹਾਲਾਤ ਵਿੱਚ ਬਹੁਤ ਵੱਡਾ ਖਲਾਅ ਪੈਦਾ ਹੋਇਆ ਆ। ਮੌਜੂਦਾ ਆਮ ਆਦਮੀ ਪਾਰਟੀ ਦਾ ਲੋਕਾਂ 'ਚ ਮੋਹ ਭੰਗ ਹੋ ਚੁੱਕਾ ਆ। ਅਕਾਲੀ ਕਾਂਗਰਸੀਆਂ ਦੇ ਪ੍ਰਤੀ ਪਹਿਲਾਂ ਉਹ ਬੜੇ ਬੇਚੈਨ ਨੇ, ਯਕੀਨ ਨਹੀਂ ਕਰ ਰਹੇ। ਨਵੀਂ ਪਾਰਟੀ ਕੋਈ ਜਿਹੜੀ ਉਹਦੇ ਮਗਰ ਨਹੀਂ ਲੱਗ ਸਕੇ ਖੁੱਲ੍ਹ ਕੇ ਜਾਂ ਲੱਗਣ ਨਹੀਂ ਦਿੱਤੇ ਗਏ। ਇਹੋ ਜਿਹੇ ਹਾਲਾਤ ਵਿੱਚ ਜਦੋਂ ਖਲਾਅ ਪੈਦਾ ਹੋਇਆ ਹੋਇਆ, ਭਾਜਪਾ ਪੂਰੇ ਖੰਭ ਖਿਲਾਰ ਰਹੀ ਹੈ ਵੀ ਮੈਂ ਕਿਸੇ ਤਰੀਕੇ Punjab 'ਤੇ ਕਾਬਜ਼ ਹੋ ਜਾਵਾਂ, ਤਾਂ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦੇ। ਉਹਨਾਂ ਨੂੰ ਇਹ ਲੱਗਦਾ ਕਿ ਜੇਕਰ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਛੱਡ ਦਿੱਤਾ, ਕਿਤੇ ਇਹ ਨਾ ਹੋਵੇ ਕਿ ਸਾਰਾ ਹੀ ਜਿਹੜਾ ਇਹ ਖਾਲੀ ਪਿਆ ਮੈਦਾਨ ਆ ਉਹ ਕੈਪਚਰ ਕਰ ਜਾਵੇ, ਲੋਕਾਂ ਨੂੰ ਮਗਰ ਲਾ ਕੇ ਹੋਰ ਸੀਟਾਂ ਜਿੱਤ ਜਾਵੇ। ਹੁਣ ਤਾਂ ਇੱਕ ਐਮਪੀ ਦੀ ਸੀਟ ਹੈ, ਫਿਰ ਕਿਤੇ ਹੋਰ ਗਾਹਾਂ ਰੌਲਾ ਵੱਧ ਨਾ ਜਾਵੇ ਜੀ। ਸੋ ਇਸ ਕਰਕੇ ਉਹਨੂੰ ਹਰ ਹੀਲੇ ਅੰਦਰ ਰੱਖਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਆ। ਤੇ ਦੂਜੇ ਪਾਸੇ ਸਮਝੀਏ ਤਾਂ ਇਹ ਗੱਲ ਇੱਕ ਅਨੁਪਮ ਗੁਪਤਾ ਦੀ ਇਹ ਵੀ ਆ ਕਿ ਉਹ ਐਡਾ ਵੱਡਾ ਬਣਾ ਰਿਹਾ ਅੰਮ੍ਰਿਤਪਾਲ ਸਿੰਘ ਨੂੰ ਕਿ ਉਹਦਾ ਇੱਕ ਭਾਸ਼ਣ ਇੰਨਾ ਜ਼ੋਰਦਾਰ ਆ, ਇੰਨਾ ਤਕੜਾ ਕਿ ਭਾਰਤ ਦੇ ਟੁਕੜੇ ਕਰ ਸਕਦਾ ਆ। ਸੋ ਇਹ ਤੋਂ ਸਮਝਣ ਵਾਲੀ ਗੱਲ ਆ ਕਿ ਸਰਕਾਰ ਇਹ ਕਹਿ ਰਹੀ ਆ ਕਿ ਅੰਮ੍ਰਿਤਪਾਲ ਸਿੰਘ ਦਾ ਇੱਕ ਭਾਸ਼ਣ, ਉਹਦੀ ਇੱਕ ਤਕਰੀਰ ਜਿਹੜੀ ਆ Punjab ਦੇ ਲੋਕਾਂ ਦੀ ਜ਼ਮੀਰ ਜਗਾ ਸਕਦੀ ਆ, ਉਹਦੇ ਵਿੱਚ ਸਮਰੱਥਾ ਆ ਕਿ Punjab ਦੇ ਲੋਕਾਂ ਨੂੰ ਆਪਣੇ ਵੱਲ ਖਿੱਚ ਸਕਦਾ ਆ। ਸੋ ਇਹ ਇੱਕ ਦੂਜੇ ਪਾਸੇ ਸਿਫਤ ਵਾਲੀ ਗੱਲ ਜਿਹੜੀ ਇੱਕ ਤਰੀਕੇ ਨਾਲ ਹੋ ਜਾਂਦੀ ਆ ਕਿ ਉਹਨਾਂ ਦੇ ਵਕੀਲ ਜਿਹੜੇ ਅਦਾਲਤ ਵਿੱਚ ਕਹਿ ਰਹੇ ਆ ਕਿ ਇਸ ਬੰਦੇ ਨੂੰ ਅੰਦਰ ਰੱਖੋ, ਨਹੀਂ ਤਾਂ ਬਾਕੀਆਂ ਪਾਰਟੀਆਂ ਦੇ ਪੈਰ ਨਹੀਂ ਲੱਗਣੇ ਜਿਹੜੀਆਂ ਕਿ ਭਾਰਤੀ ਰਾਸ਼ਟਰਵਾਦੀ ਪਾਰਟੀਆਂ ਨੇ ਜੀ। ਸੋ ਕੁੱਲ ਮਿਲਾ ਕੇ ਅੰਮ੍ਰਿਤਪਾਲ ਸਿੰਘ ਦੇ ਨਾਲ ਧੱਕੇਸ਼ਾਹੀ ਦਾ ਇਹ ਸਿਖਰ ਹੋ ਰਿਹਾ ਜੀ। ਆਪਾਂ ਇੱਥੇ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਗੱਲਾਂ ਬਾਤਾਂ ਦੇ ਨਾਲ, ਵਿਚਾਰਾਂ ਦੇ ਨਾਲ ਤੁਹਾਡੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।